ਕੁੜੀ ਨੂੰ ਦੋ ਸਾਲ ਤੋਂ ਅੰਦਰ ਬੰਦ ਕੀਤਾ। ਕੋਈ ਗੱਲ ਨਹੀਂ, ਰੋਣ ਡਈਆਂ ਤੇਰਾ ਤੇਰਾ ਹੰਕਾਰ ਭੰਨਣਾ।
ਏਦਾਂ ਹੀ ਗਾਲਾਂ ਕੱਢਦੀ ਅੰਦਰ
ਕਾਹਦੀ ਭਾਈ ਆਕਾਸ਼
ਏਦਾਂ ਕਰਦੀ।
ਦੋਵੇਂ ਸਰਕਾਰੀ ਜੌਬ ਕਰਦੇ, ਅੱਗ ਤੇ ਜੌਬਾਂ ਦੀ ਲੱਗੀ, ਜ- ਜੱਗ ਅੱਗ ਲੱਗੀ ਪ੍ਰਾਪਰਟੀਆਂ ਦੀ, ਕੋਈ ਕਬਜ਼ੇ ਕਰ ਲਈਏ ਤੇ ਗੁਰਬਾਣੀ ਰੋਲਦੀ ਰੋਲੇ ਪੈਣਗੇ, ਮੈਨੂੰ ਕੀ ਲੱਗੇ? ਆ ਨਹੀਂ ਜ਼ਰੂਰੀ। ਆ ਕੀ ਆ? ਜਿਹਨੇ ਮਾਂ ਪਿਓ ਦਿੱਤਾ ਵੀ ਇਤਨੀ ਤੈਨੂੰ ਹੈਗੀ, ਇਹਨੂੰ ਤਾਂ ਪਤਾ ਹੀ ਕੁਛ ਨਹੀਂ ਨਾ। ਆਪੇ ਕਹਿੰਦੇ ਪਾਗਲ ਆ, ਬੱਚੀ ਇੱਕ ਹਿਸਾਬ ਦੀ ਉਹ ਤਾਂ।
ਘਰੇ ਤੇ ਦੋ ਸਾਲ ਤੋਂ ਭੈਣ ਲੋਕ ਲੱਗੀ ਆ ਤੇ ਦੋ ਮਹੀਨੇ ਹੋ ਗਏ ਮਿਲਣ ਨਹੀਂ ਕੋਈ ਆਇਆ, ਵੇਖਣ ਹੀ ਨਹੀਂ ਕੋਈ ਆਇਆ।
The number you have dialed is currently
ਹਾਂਜੀ, ਤੇ ਇੱਥੋਂ ਮਾਰੇ ਦੇ ਮੈਂ ਸਰੂਪ ਚੱਕੇ ਜੀ।
ਕਿੱਥੇ ਆ ਪੋਥੀਆਂ?
ਉੱਥੇ ਮੈਂ ਉੱਥੇ ਨਾਲ ਦੇ ਘਰ ਸੇਫ ਰਖਾਤੀਆਂ, ਇੱਥੋਂ ਮੈਂ ਚੱਕਿਆ ਜੀ, ਇੱਥੋਂ ਚੱਕਿਆ।
ਇੱਥੇ ਲਿਆਓ ਪੋਥੀਆਂ, ਲੈ ਗਿਆ ਇੱਥੇ ਲਿਆ ਪੋਥੀਆਂ, ਪੋਥੀਆਂ ਲੈ ਗਿਆ।
ਆਕਾਸ਼ ਅਹ ਵੀਰ ਜੀ, ਅਹ ਸਤਿਕਾਰ ਨਾਲ ਮਾਰੇ ਦੇ ਅਹ, ਪੋਥੀਆਂ ਲੈ ਕੇ ਆਇਓ।
ਹੋਰ ਕਿਤੇ ਵੇਖੀਆਂ ਪੋਥੀਆਂ? ਪੋਥੀਆਂ ਕਿਤੇ ਪਈਆਂ ਕਿਤੇ?
ਭਾਜੀ ਸਿੰਘ ਤਿੰਨ ਚਾਰ ਗੱਡੀਆਂ, ਇੱਕ ਇੱਥੋਂ ਕੱਢੀ ਆ, ਦੋ ਤਿੰਨ ਮੈਂ ਉੱਧਰੋਂ ਕੱਢੀਆਂ। ਹਜੇ ਵੀ ਆ ਪਤਾ ਨਹੀਂ ਇੱਥੇ ਲੋਕ ਲੱਗੇ ਆ, ਆ ਚੀਜ਼ਾਂ ਲੋਕ ਲੱਗੇ ਆ, ਹੋ ਸਕਦਾ ਹਜੇ ਵੀ ਕੁਛ ਨਾ ਕੁਛ ਹੋਵੇ।
called is speaking to someone else. You can wait.
ਇਹਨੇ ਮੈਂ ਮੁੰਸ਼ੀ ਨੂੰ ਕਰਨ ਡਿਆ ਮਾੜਾ ਜਿਹਾ। ਇਹ ਮੁੰਸ਼ੀ ਦਾ ਨੰਬਰ ਹੈ ਨਾ?
ਹਾਂਜੀ, ਮੁੰਸ਼ੀ ਦੇ ਨੰਬਰ ਸੀਗਾ।
ਉਹਨੂੰ ਲਾਉਣ ਲੱਗਾ। ਚਾਲੀ ਅੱਠ ਸਤਵੰਜਾ। ਕੀ ਨਾਂ ਦਾ? ਕਮਲ ਕੀ ਆ?
ਨਾ ਤੇ ਪਤਾ ਨਹੀਂ ਸੀਗਾ। ਕਮਲ ਹੀ ਹੈ, ਕਮਲ।
ਹੈਲੋ, ਆਪਣਾ ਬਾਈ ਜੀ ਕੀ ਨਾਂ ਤੁਹਾਡਾ? ਕਮਲ?
ਬਸ। ਹਾਂ ਭਾਈ, ਕੋਈ ਪਿੱਛੇ ਲੈ ਅ- ਅੱਗੇ ਲੈ ਆ।
ਉਹ ਲਿਆ ਲਿਆ ਲਿਆ, ਕੋਈ ਨਹੀਂ, ਲਿਆ ਲਿਆ।
ਲਾਈਟ ਮੈਨੂੰ ਪਤਾ, ਲਾਈਟ ਆਨ ਕਰਕੇ।
ਇਹ ਕੀ ਕਹਿੰਦਾ ਵੀ ਮੈਂ ਆ ਰਿਹਾ ਕਿ ਨਹੀਂ?
ਨਹੀਂ ਭਾਜੀ, ਨਹੀਂ।
ਹੈਲੋ, ਆਪਣਾ ਭਾਜੀ ਕੀ ਚੋ- ਨਾਮ ਆਪ ਜੀ ਦਾ?
ਹੈਲੋ,
ਕਮਲ?
ਮੈਂ ਭਾਈ ਦਸ ਮਿੰਟਾਂ ਤੁਹਾਡੇ ਇੱਥੇ ਆ ਰਿਹਾ, ਤੁਹਾਨੂੰ ਸਾਰਾ ਕੁਝ ਦੱਸਦਾ ਇੱਥੇ ਆ ਕੇ।
ਨਹੀਂ, ਕੀ ਨਾਮ ਕੀ ਤੁਹਾਡਾ?
ਮੈਂ ਤੁਹਾਨੂੰ ਸਾਰਾ ਕੁਝ ਦੱਸਦਾ ਇੱਥੇ ਆ ਕੇ, ਨਾ ਤੁਸੀਂ ਮੇਰੇ ਤੋਂ ਹੀ ਲੈਣਾ।
ਲੈ ਨਾ
ਭਾਈ ਬੋਲਦੇ ਕਿੱਦਾਂ ਹੈ ਤੁਸੀਂ?
ਮੈਂ ਭਾਈ ਤੁਹਾਡੇ ਕੋਲ ਦਸ ਮਿੰਟਾਂ 'ਚ ਇੱਥੇ ਆ ਗਿਆ, ਤੁਹਾਨੂੰ ਦੱਸਾਂ।
ਆ ਗੁਰਬਾਣੀ ਦੀਆਂ ਪੋਥੀਆਂ ਤੁਸੀਂ ਸੁੱਟੀਆਂ, ਬੇਅਦਬੀ ਕੀਤੀ ਨਾ ਇੱਥੇ?
ਕਿਹੜੇ ਭਾਈ? ਤੇ ਤੁਸੀਂ ਮੇਰੇ ਘਰ ਦਾ ਜਿੰਦਰਾ ਤੋੜਾ, ਮੈਂ ਤਾਂ
ਤੁਸੀਂ ਗੁਰਬਾਣੀ ਦੀਆਂ ਪੋਥੀਆਂ ਦੀ ਕਿੱਦਾਂ ਬੇਅਦਬੀ ਕੀਤੀ ਤੁਸੀਂ?
ਤੁਸੀਂ ਅੰਦਰ ਆ ਕੇ ਮੇਰੇ ਘਰ ਗੁੜ ਕੇ ਤੁਸੀਂ ਪਾ ਲਿਆ, ਤੁਸੀਂ ਵੱਡੀ।
ਕੋਈ ਗੱਲ ਨਹੀਂ, ਤੂੰ ਆ ਜਾ ਫਿਰ, ਤੂੰ ਆ ਜਾ। ਏਦਾਂ ਕਰਦੇ ਆ ਫਿਰ, ਵਧੀਆ ਗੱਲ ਆ, ਆ ਜਾ। ਏਦਾਂ- ਆ ਫੜੋ
Speaking to someone else.
ਜੋ ਉੱਧਰ ਜਗਰੂਪ
Or call again later.
ਆ ਫੋਨ ਲਾ, ਡਾਇਲ ਕਰ ਬਾਰ ਬਾਰ, ਜਦੋਂ ਚੁੱਕਦਾ ਮੈਂ ਗੱਲ ਕਰਾਂ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ। ਇਹ ਤਰਨਤਾਰਨ ਦੇ ਵਿੱਚ ਅਹ, ਗੁਰੂ ਤੇਗ ਬਹਾਦਰ ਨਗਰ ਹੈ। ਇਹ ਸਿੰਘ ਹੈ ਜਗਜੀਤ ਸਿੰਘ, ਇਹ ਸੰਸਥਾ ਚਲਾਉਂਦੇ ਨੇ। ਇੱਥੇ ਕੋਈ ਰੈਸਕਿਊ ਕਰਨ ਆਏ ਸੀ ਬੱਚੀ ਨੂੰ ਕਿਸੇ ਨੂੰ, ਜਿਹੜੀ ਕਿ ਕਿੰਨੇ ਕੁ ਸਾਲ ਤੋਂ ਬੰਦ ਆ ਇੱਥੇ?
ਅ, ਦੋ ਸਾਲ ਤੋਂ।
ਦੋ ਸਾਲ ਤੋਂ ਬੰਦ ਆ। ਉਹ ਜਿੰਦਾ ਮਾਰ ਕੇ ਇਹਨੂੰ ਘਰੇ ਰੱਖਦੇ ਸੀਗੇ। ਇਹਨਾਂ ਨੇ ਸਾਨੂੰ ਹੁਣ ਫੋਨ ਕੀਤਾ ਸੀ, ਆਏ ਆ। ਸਾਡੇ ਆਉਂਦਿਆਂ ਨੂੰ ਇਹਨਾਂ ਨੇ ਤੇ ਵੈਸੇ ਉੱਥੋਂ ਪੋਥੀਆਂ ਚੱਕ ਲਈਆਂ ਸੀਗੀਆਂ। ਬਹੁਤ ਗੰਦੀ ਹਾਲਤ ਦੇ ਵਿੱਚ ਗੁਰਬਾਣੀ ਦੀਆਂ ਇਹ ਪੋਥੀਆਂ ਜਿਹੜੀਆਂ ਨੇ, ਵਾਹਿਗੁਰੂ ਆ ਕੱਲਾ ਕੱਲਾ ਇੱਥੇ ਅੰਗ ਜਪਜੀ ਸਾਹਿਬ ਦੀਆਂ ਪੋਥੀਆਂ, ਤੇ ਆਹ ਦੇਖੋ, ਤੇ ਉਸ ਬੰਦੇ ਨੂੰ ਉਹਨੇ ਫੋਨ ਕੀਤਾ ਤੇ ਉਲਟਾ ਇਹਨਾਂ ਨੂੰ ਗਾੜੀਆਂ ਇਹ ਧਮਕੀਆਂ ਦਿੰਦਾ ਵੀ ਤੁਸੀਂ ਸਾਡੇ ਘਰ ਦਾ ਜਿੰਦਾ ਤੋੜ ਕੇ ਤੇ ਪੋਥੀਆਂ ਦੀ ਬੇਅਦਬੀ ਆਪ ਕੀਤੀ ਆ।
ਆ ਵੇਖੋ।
ਵੇਖੋ, ਸਾਡੇ ਸਿੱਖਾਂ ਦਾ ਬੇੜਾ ਗਰਕ ਹੋ ਗਿਆ। ਹੋਰ ਇਸ ਤੋਂ ਬਾਅਦ ਬੇੜਾ ਸਾਡਾ ਗਰਕ ਹੋਣਾ। ਵੇਖੋ, ਹੁਣ ਬੇੜਾ ਗਰਕ ਹੋਣਾ ਕਿਹਨੂੰ ਕਹਿੰਦੇ? ਚਲੋ ਕੁੜੀ ਅੰਦਰ ਬੰਦ ਕੀਤੀ ਆ, ਉਹ ਤੇ ਇੱਕ ਵੱਖਰਾ ਵਿਸ਼ਾ, ਇਨਸਾਨ ਆ, ਕੋਈ ਹੋਊਗਾ ਉਹਨਾਂ ਦਾ, ਪਰ ਆ ਕੀ ਆ? ਆ ਲਓ, ਚੌਪਈ ਸਾਹਿਬ ਦੀਆਂ ਪੋਥੀ ਆ ਇਹ। ਆਹ ਹਾਲਾਤ ਹੈ ਜੀ ਸਾਡੇ ਸਿੱਖਾਂ ਦੇ। ਸਿੱਖ ਨੇ ਇਹ ਜਿਹੜਾ ਬੰਦਾ ਕਿੰਨਾ ਇਹਦਾ ਇਹ ਸਿੱਖ ਪਰਿਵਾਰ ਆ, ਸਿੱਖ ਪਰਿਵਾਰ ਆ।
ਇਹ ਸਿੱਖ ਵਾਹਿਗੁਰੂ। ਹਲੋ।
ਕਿ- ਕਿਹੜੀ ਹਾਲਾਤ 'ਚ ਪਈਆਂ ਸੀ ਉੱਥੇ?
ਇੱਥੇ ਅੰਦਰ ਜਦੋਂ ਤੁਹਾਨੂੰ ਵੀਡੀਓ ਜਿਹੜੀ ਆ ਉਹ ਇਹਨਾਂ ਨੇ ਬਣਾਈ ਆ, ਜਿੱਥੇ ਅੰਦਰ ਅਸੀਂ ਗਏ ਆ, ਉੱਥੇ ਬਹੁਤ ਗੰਦੀ ਹਾਲਤ ਵਿੱਚ, ਜਿੱਥੇ ਗੰਦੇ ਕੱਪੜੇ ਸਭ ਕੁਝ ਪਿਆ ਸੀ, ਉਹਦੇ ਵਿੱਚ ਪੋਥੀਆਂ ਪਈਆਂ ਸੀਗੀਆਂ ਪੁੰਜੇ ਹੀ।
ਬਾਹਰ ਹੀ ਪਈਆਂ ਸੀ ਸਿੰਘ ਸਾਹਿਬ ਜੀ, ਬਾਹਰ ਹੀ। ਕਦੀ ਮੇਰੇ ਹਿਸਾਬ ਨਾਲ ਦੋ ਸਾਲ ਤੋਂ ਇਹਨਾਂ ਨੇ ਅੱਗੇ ਜਾ ਕੇ ਦੇਖਿਆ ਹੀ ਨਹੀਂ ਹੈ ਕਦੀ। ਤੇ ਇਹ ਵੀ ਪਤਾ ਵਾ ਇਹਨਾਂ ਨੂੰ ਕਿ ਪੋਥੀਆਂ ਵਿੱਚ ਹੈਗੀਆਂ ਵਾ। ਇਹਨਾਂ ਦੀ ਰਿਕਾਰਡਿੰਗ ਆ, ਇਹਨਾਂ ਦੀ ਵਾਈਫ ਦੀ ਮੇਰੀ ਮੇਰੇ ਕੋਲ ਰਿਕਾਰਡਿੰਗ ਆ। ਉਹ ਕਹਿੰਦੀ ਵੀਰ ਜੀ ਅਸੀਂ ਪੋਥੀਆਂ ਰੱਖੀਆਂ, ਸੇਫ ਰੱਖੀਆਂ ਸੀ ਲੋਕ ਤੇ।
ਹਾਂ, ਰਿਕਾਰਡਿੰਗ ਹੈਗੀ ਆ ਨਾ?
ਹਾਂਜੀ।
ਠੀਕ ਹੈ। ਆ ਥਾਣੇ ਵਾਲਾ ਤਾਂ ਫੋਨ ਵੀ ਚੁੱਕਦਾ ਯਾਰ ਇੱਥੇ। ਵਾਹਿਗੁਰੂ। ਇੰਚਾਰਜ ਸਾਹਿਬ, ਮੁੰਸ਼ੀ ਸਾਹਿਬ ਬੋਲਦੇ ਜੀ ਥਾਣੇ ਤੋਂ ਜੀ? ਵੀਰ ਜੀ, ਮੈਂ ਬਾਬਾ ਪਰਮਜੀਤ ਸਿੰਘ ਅਕਾਲੀ ਬੋਲਦਾ। ਅਹ ਇੱਥੇ ਨਾ ਸਾਨੂੰ ਫੋਨ ਆਇਆ ਸੀਗਾ, ਇੱਥੇ ਸੰਸਥਾ ਵਾ ਆਪਣਾ ਬਾਬਾ ਰਤਨ ਦੇਵ ਵਾਲੇ ਸਿੰਘ ਨੇ, ਇੱਥੇ ਕੋਈ ਉਹ ਰੈਸਕਿਊ ਕਰਨ ਆਏ ਸੀਗੇ ਕਿਸੇ ਬੱਚੀ ਨੂੰ ਜੀ, ਭੈਣ ਨੂੰ।
ਬਾਬਾ ਰਤਨ ਦੇਵ ਸੇਵਾ
ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਇੱਕ ਸੰਸਥਾ ਵਾਲੇ ਸਿੰਘ ਨੇ ਇੱਥੇ, ਜਗਜੀਤ ਸਿੰਘ ਹੁਣੀ, ਉਹ ਰੈਸਕਿਊ ਕਰਨ ਆਏ ਸੀ ਕਿਸੇ ਬੱਚੀ ਨੂੰ। ਚਾਰ ਸਾਲ ਤੋਂ, ਦੋ ਸਾਲ ਤੋਂ ਕਿਸੇ ਘਰ 'ਚ ਬੱਚੀ ਬੰਦ ਸੀਗੀ। ਪਰ ਜਦੋਂ ਰੈਸਕਿਊ ਕਰਨ ਵਾਸਤੇ ਉਹ ਆਏ ਤੇ ਉੱਥੇ ਅੰਦਰ ਜਦੋਂ ਉਹਨਾਂ ਨੇ ਦੇਖਿਆ ਤੇ ਗੁਰਬਾਣੀ ਦੀਆਂ ਪੋ- ਪੋਥੀਆਂ ਜੀ, ਨਿਤਨੇਮ ਦੀਆਂ, ਬਹੁਤ ਮਾੜੀ ਹਾਲਤ 'ਚ, ਖਸਤਾ ਹਾਲਤ 'ਚ ਪਾਟੀਆਂ ਹੋਈਆਂ ਉੱਥੇ ਸੁੱਟੀਆਂ ਹੋਈਆਂ ਸੀ ਅੰਦਰ ਜੀ। ਮੈਂ ਪਰਮਜੀਤ ਸਿੰਘ ਅਕਾਲੀ ਬੋਲਦਾ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸੇਵਾਦਾਰ ਹਾਂ ਜੀ। ਮੈਂ ਉੱਥੇ ਵੀ ਉਹਨਾਂ ਨੇ ਬੁਲਾਇਆ ਸੀ, ਮੈਂ ਹੁਣ ਉੱਥੇ ਮੌਕੇ ਤੇ ਪਹੁੰਚਿਆ ਜੀ। ਹਾਂ, ਆ ਜਾਓ ਜੀ। ਤਾਂ ਇਹ ਇੱਕ ਇਲਾਕਾ ਹੈਗਾ ਜੀ ਗੁਰੂ ਤੇਗ ਬਹਾਦਰ ਨਗਰ,
ਜਿੱਥੇ ਡੱਬੇ ਬਣਾਉਂਦੇ ਆ ਮਠਾਈ ਦੇ ਡੱਬੇ।
ਜਿੱਥੇ ਮਠਿਆਈ ਦੇ ਡੱਬੇ ਬਣਾਉਂਦੇ ਆ ਜੀ। ਤੁਸੀਂ ਕਾਲ ਕਰ ਲਿਓ, ਮੈਂ ਤੁਹਾਨੂੰ ਦੱਸ ਦੂੰਗਾ, ਸਿੰਘ ਦੱਸ ਦੂੰਗਾ ਜੀ।
ਤੇ ਐਮਸੀ ਸਾਹਿਬ ਆਪਣੇ ਜੀ।
ਐਮਸੀ ਸਾਹਿਬ ਜੀ।
ਹੋਰ ਮੈਂ ਸਾਹਿਬ ਕੀ ਹਾਲ ਨੇ? ਦਰਸ਼ਨ ਕੀਤੇ ਤੁਸੀਂ ਪੋਥੀਆਂ ਦੇ? ਲਿਆਓ ਪੋਥੀਆਂ। ਹਾਂ ਪੁੱਤ, ਅਸੀਂ ਕਹਾ ਕੋਈ ਟੇਬਲ ਲਿਆਓ ਇੱਥੇ ਯਾਰ, ਟੇਬਲ ਲਿਆਓ, ਟੇਬਲ ਤੇ ਰੱਖਦੇ ਆ। ਹੈਲੋ,
ਉਹਨੂੰ ਅੰਦਰ ਤਾੜ ਕੇ ਬੈਠੇ ਵਾਹਵਾ ਸਮੇਂ ਤੇ ਫਿਰ ਪਹਿਲਾਂ ਉਹਦੇ ਫਾਦਰ ਸੀ ਜਦੋਂ
ਇਹ ਕਿੰਨੇ ਚਿਰ ਤੋਂ ਬੰਦ ਸੀ ਕੁੜੀ? ਤੇ ਇਹਨੂੰ ਫਿਰ ਰੋਟੀ ਪਾਣੀ ਦਾ ਕਿੱਦਾਂ ਸੀਗਾ ਜੀ?
ਉਹ ਫਿਰ ਇਸ ਤਰ੍ਹਾਂ ਹੀ ਆਂਢ ਗੁਆਂਢ
ਆਂਢੀ ਗੁਆਂਢੀ ਦਿੰਦੇ ਸੀ। ਆਹ ਦੇਖੋ ਹਮ ਸਾਹਿਬ, ਵਾਹਿਗੁਰੂ, ਇਹ ਗੁਰਬਾਣੀ ਦੀਆਂ ਪੋਥੀਆਂ ਉੱਥੇ ਮਾੜੇ ਹਾਲਾਤ ਜੀ, ਵੀਡੀਓਗ੍ਰਾਫੀ ਕੀਤੀ ਮੁੰਡਿਆਂ ਨੇ।
ਬਹੁਤ ਮਾੜੀ ਹਾਲਾਤ 'ਚ।
ਬਜ਼ੁਰਗ ਮੇਰੇ ਖਿਆਲ ਜਦੋਂ।
ਪੜ੍ਹਦੇ ਨੇ, ਪਰ ਜਿਹੜੀ ਮੈਂ ਤੈਨੂੰ ਉਹ ਦੱਸਾਂ ਵੀ ਜਿਨ੍ਹਾਂ ਨੂੰ ਬੁੱਧੀ ਆ, ਜਦੋਂ ਬੁੱਧੀ ਵਾਲੇ ਆਣ ਕੇ ਅੰਦਰ ਵੇਂਦੇ ਆ ਤੇ ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਸਾਂਭ ਸੰਭਾਲ ਕਰਨ ਦਾ?
ਪਰ ਇਹਨਾਂ ਨੂੰ ਤਾਂ ਪਤਾ ਇਹਨਾਂ ਨੂੰ।
ਹੁਣ ਉਹਦੇ ਵਿਚਾਰੀ ਨੂੰ ਪਤਾ ਨਹੀਂ ਆ।
ਹੁਣ ਉਹਦਾ ਕੀ, ਜੇ ਉਹ ਮਾਨਸਿਕ ਹਾਲਤ ਚੰਗੀ ਨਹੀਂ ਹੁੰਦੀ, ਉਹ ਤਾਂ ਪਾੜ ਪਾੜ ਸੁੱਟੀ ਜਾਵੇ ਭਾਵੇਂ।
ਪਰਮਾਤਮਾ ਨੂੰ ਹੀ ਉਹਦਾ ਤੇ ਕੀਤਾ।
ਹੁਣ ਉਹਨੂੰ ਉਹਦੇ ਵਾਸਤੇ ਤਾਂ ਫਿਰ ਉਹ ਉਹ- ਉਹਦੀ ਮਾਨਸਿਕ ਕਿੱਧਰ ਨੂੰ ਕਾਗਜ਼ ਸਮਝੇ, ਕੋਈ ਬੁੱਕ ਸਮਝੇ ਲੈ ਫੜ ਕੇ ਪਾੜ ਕੇ ਸੁੱਟੀ ਜਾਂਦੀ ਉਹ ਅੰਦਰ।
ਬਿਲਕੁਲ ਬਿਲਕੁਲ
ਤੇ ਕੀ- ਕੀ ਪਤਾ ਕੀ ਕੀਤਾ ਉਹਨੇ, ਸੁੱਟੇ ਅੰਦਰ, ਪੈਰਾਂ 'ਚ ਪਏ ਸੀਗੇ।
ਪਾੜੇ ਵੀ ਆ, ਪਾੜੇ।
ਪੈਰਾਂ 'ਚ ਪਏ ਸੀ ਅੰਕਲ ਕੱਲੇ ਕੱਲੇ।
ਸਮਝਦਾਰ ਨੂੰ ਤੇ ਵੇਖਣਾ ਚਾਹੀਦਾ ਨਾ।
ਉਲਟਾ ਗਾੜੀਆਂ ਆਉਂਦਾ ਵਾ, ਇਹਨਾਂ ਇਹਨਾਂ ਨੂੰ ਧਮਕੀ ਦਿੰਦਾ ਵਿਚਾਰੇ ਨੂੰ। ਫਿਰ ਮੈਂ ਤਾਂ ਆਇਆ ਬਾਅਦ ਦੇ ਵਿੱਚ।
ਧਮਕੀ ਦਾ ਮਤਲਬ ਕੀ?
ਨਹੀਂ, ਉਹ ਦੇਣੇ ਧਮਕੀਆਂ ਨੂੰ, ਕੋਈ ਗੱਲ ਨਹੀਂ।
ਇਹ ਤੇ ਪ੍ਰਮਾਤਮਾ ਨੇ ਇਹਨਾਂ ਦੀ ਡਿਊਟੀ ਲਾਈ ਹੈ, ਸੇਵਾ ਕਰਦੇ।
ਆ ਬਾਵਨ।
ਨਹੀਂ ਤੇ ਅੱਜ ਕੱਲ ਦੇ ਸਮੇਂ 'ਚ ਨਹੀਂ ਹੈਗਾ।
ਅਸੀਂ ਪਹੁੰਚ ਗਏ ਉੱਥੇ, ਤੁਸੀਂ ਕਿੱਥੇ ਜੇ? ਅੰਦਰ ਆ ਜਾਓ ਨਾ ਵੀਰੇ, ਘਰ ਦਾ।
ਵੇਖ ਕੇ ਇਸ ਚੀਜ਼ ਨੂੰ।
ਕੀ ਦਸੀਏ ਤੈਨੂੰ?
ਇਹ ਦੋਵੇਂ ਕਹਿੰਦੇ ਸ- ਸਰਕਾਰੀ ਜੌਬ
ਇਹ ਦੋਵੇਂ ਸਰਕਾਰੀ ਜੌਬ ਕਰਦੇ ਆ।
ਜਿਹੜੀ ਇਹਨਾਂ ਦੀ ਵਾਈਫ ਆ, ਉਹ ਟੀਚਰ ਵਾ।
ਹਾਂ।
ਆਪ ਇਹ ਡਾਕ ਵਿਭਾਗ ਦੇ ਵਿੱਚ।
ਅੱਛਾ, ਤੁਸੀਂ ਤੁਸੀਂ ਇੱਥੇ ਰਹਿੰਦੇ ਹੋ ਜੀ?
ਨਹੀਂ, ਮੰਮੀ ਮੇਰੀ ਆ ਪਰਿਵਾਰ।
ਨਹੀਂ, ਇੱਥੇ ਗੁਆਂਢ ਚ ਕੌਣ ਆ?
ਸਾਰੇ ਇੱਥੇ।
ਗੁਆਂਢ ਚ?
ਇੱਥੋਂ ਦੇ ਆ, ਲੋਕਲ ਹੀ ਆ ਸਾਰੇ।
ਤੁਸੀਂ ਇੱਥੇ ਗੁਆਂਢ ਚੋਂ? ਅੱਛਾ, ਇਹ ਇਹ ਘਰ ਕਿੰਨੇ ਚਿਰ ਤੋਂ ਬੰਦ ਆ ਜੀ harjot singh? ਕਿੰਨੇ ਚਿਰ ਤੋਂ ਘਰ ਬੰਦ ਹੈ?
ਦੋ ਸਾਲ ਹੋ ਗਏ ਬਾਬਾ ਜੀ, ਦੋ ਸਾਲ ਤੋਂ। ਪਹਿਲਾਂ ਤੇ ਇਹਨਾਂ ਦੇ ਪਿਤਾ ਜੀ ਹੁੰਦੇ ਸੀ, ਚਲੋ ਉਹ ਸਾਂਭ ਸੰਭਾਲ ਕਰਦੇ ਸੀ ਹਾਂ, ਬੇਟੀ ਦੀ।
ਬੇਟੀ ਦੀ। ਠੀਕ, ਇਹ ਮਾਨਸਿਕ ਤੌਰ ਤੇ
ਬਿਲਕੁਲ ਠੀਕ ਆ ਤੋਂ ਹੈਗੀ ਤੇ ਸ਼ੁਰੂ ਤੋਂ ਹੀ ਮਾਨਸਿਕ ਤੌਰ ਤੇ ਬਿਮਾਰ ਹੀ ਆ।
ਠੀਕ ਆ।
ਪਰ ਇਹ ਵੀ ਜਦੋਂ ਪਿਤਾ ਜੀ ਹੈਗੇ ਸੀ ਉਦੋਂ ਮਤਲਬ ਉਹ ਧਿਆਨ ਰੱਖਦੇ ਇਹਦਾ, ਠੀਕ ਰਹਿੰਦੀ ਸੀ।
ਹਾਂ।
ਕੰਮ ਕੁਮ ਵੀ ਕਰ ਲੈਂਦੀ ਸੀ ਸਾਰਾ।
ਹਾਂ।
ਜਿੱਦਾਂ ਨੂੰ ਕਹਿੰਦੇ ਸੀ ਸਮਝਾ ਲੈਂਦੇ।
ਇਹ ਹੁਣ ਜਦੋਂ ਦੀ ਮੰਨ ਲਓ ਜਦੋਂ ਦੀ ਮੰਨ ਲਓ ਇਹ ਬੰਦ ਆ ਦੋ ਸਾਲ ਤੋਂ, ਤੇ ਉਹ ਆਉਂਦੇ ਇੱਥੇ, ਜਿਹਦੇ ਇਹਦਾ ਭਰਾ ਆਉਂਦਾ ਤੇ ਭਾਬੀ ਆਉਂਦੀ?
ਆਖੇ- ਹਾਂ ਹਾਂ। ਨਹੀਂ ਨਹੀਂ।
ਭਰਾ ਲੱਗਦਾ ਨਾ?
ਨਹੀਂ, ਜੀਜਾ ਲੱਗਦਾ।
ਜੀਜਾ ਜੀਜਾ ਭੈਣ ਆਉਂਦਾ।
ਭੈਣ ਤੇ ਜੀਜਾ।
ਇਹ ਘਰ ਉਹਦਾ ਇਹਦੇ- ਇਹਨਾਂ ਇਹਦਾ ਵਾ?
ਹਾਂ, ਇਨ- ਇਹਨਾਂ ਦਾ ਹੀ ਹੈ। ਪਿਤਾ ਜੀ ਹੁਣ ਪਤਾ ਨਹੀਂ ਵੀ ਇਹਦੇ ਨਾਂ ਕਰਾਇਆ ਕਿ ਨਹੀਂ।
ਮੁੰਡਾ ਨਹੀਂ ਹੈਗਾ ਸੀ ਕੋਈ?
ਮੁੰਡਾ ਇਹਨਾਂ ਦਾ ਹੈਗਾ, ਉਹ ਵੀ ਇਹਦਾ ਭਰਾ ਵੀ ਉਦਾਂ ਦਾ ਹੀ ਹੈ।
ਉਹ ਕਿੱਥੇ?
ਇਹਦੇ ਵਰਗਾ ਹੀ, ਉਹ ਵੀ ਇੱਥੇ ਸੜਕਾਂ ਤੇ ਘੁੰਮਦਾ ਰਹਿੰਦਾ।
ਅੱਛਾ।
ਇਹਨਾਂ ਦੀ ਕੋਠੀ ਇੱਕ ਕਾਜੀਕੋਟ ਹੈਗੀ ਹੈ।
ਓਕੇ, ਤੇ ਇਹ ਹੁਣ ਮੈਂ ਖੇਡਦੇ ਪ੍ਰਾਪਰਟੀ ਦੀ ਹੈ ਨਾ, ਯਾਨੀ ਕਿ ਪ੍ਰਾਪਰਟੀ ਜਿਹੜਾ ਵਾਲੀ ਗੱਲ ਹੀ ਹੈ ਨਾ।
ਹਾਂਜੀ,
ਸਿੰਘ ਜੀ, ਇੱਥੇ ਤਰਨਤਾਰਨ ਜਿਹੜਾ ਹਸਪੀਟਲ, ਸਿਵਲ ਹਸਪੀਟਲ, ਉਹਦੇ ਲਾਗੇ ਵੀ ਇਹਨਾਂ ਦੀ ਪ੍ਰਾਪਰਟੀ ਆ, ਕਰੋੜਾਂ ਦੇ ਮਾਲਕ ਆ ਇਹ।
ਪੜ੍ਹੇ ਲਿਖੇ ਵੀ ਬੜੇ ਆ, ਲੜਕੀ ਵੀ ਬੜੀ ਪੜ੍ਹੀ ਲਿਖੀ ਹੈ, ਭਰਾ ਵੀ
ਪ੍ਰਾਪਰਟੀ ਬਹੁਤ ਇਹਨਾਂ ਦੀ
ਬੀਐਡ ਕੁੜੀ ਪਾਸ ਵਾ ਕਾਫੀ।
ਇਹ ਹੁਣ ਜਦੋਂ ਦੀ ਮੰਨ ਲਓ ਬੰਦ ਆ ਜੀ, ਇਹ ਰੋਟੀ ਪਾਣੀ ਕੌਣ ਦਿੰਦਾ ਸੀ ਇਹਨੂੰ?
ਰੋਟੀ ਪਾਣੀ ਤੇ ਵੀ ਸਾਡੇ ਹਾਂਜੀ ਹਾਂਜੀ, ਕਿਸੇ ਵੇਲੇ ਆਉਂਦੇ ਆ, ਉਹ ਤਾਂ ਜ਼ਿਆਦਾ।
ਆਉਂਦੇ, ਉਹ ਆਉਂਦੇ ਸੀਗੇ? ਪਰ ਜਿਵੇਂ ਡੇਲੀ ਸਵੇਰੇ ਸ਼ਾਮ
ਤੁਸੀਂ ਵੇਖ ਲਈ ਹਾਲਤ ਵੇਖ ਲਓ ਜੀ, ਕਿਸ ਤਰ੍ਹਾਂ ਆਉਂਦੇ ਹੋਣ ਤੇ ਸਫਾਈ ਨਾ ਹੁੰਦੀ ਹੋਵੇ।
ਮਤਲਬ ਜਿਵੇਂ ਸਵੇਰੇ ਸ਼ਾਮ ਰੋਟੀ ਪਾਣੀ ਤੁਸੀਂ ਦਿੰਦੇ ਸੀਗੇ?
ਹਾਂਜੀ ਹਾਂਜੀ ਹਾਂਜੀ।
ਦੋ ਮਹੀਨੇ ਤੋਂ ਇਹ ਮਤਲਬ ਹੁਣ ਨਹੀਂ ਆਏ। ਆ ਭੈਣ ਹੁਣਾਂ ਨੇ ਪਰਦਾ ਇਸ ਕਰਕੇ ਕੀਤਾ ਵਾ ਕਿ ਇਹ ਭੈਣ ਇੱਥੇ ਨਗਨ ਹਾਲਤ 'ਚ ਹੋ ਜਾਂਦੀ ਹੈ।
ਵਾਹਿਗੁਰੂ।
ਠੀਕ ਹੈ ਜੀ, ਤੇ ਇਹਨਾਂ ਨੇ ਫਿਰ ਚਲੋ ਇੱਜ਼ਤਾਂ ਸਾਰੇ ਸਾਂਝੀਆਂ ਹੁੰਦੀਆਂ, ਇਹਨਾਂ ਨੇ ਇਸ ਕਰਕੇ ਪਰਦਾ ਕੀਤਾ ਵੀ ਇਹ ਧੀ ਭੈਣ ਕਿਸੇ ਦੀ- ਸਾਡੀ ਵੀ ਕੁਝ ਲੱਗਦੀ ਹੈ।
ਹਾਂ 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 ਹਾਂ।
ਹਾਂਜੀ।
ਹਾਂਜੀ ਬਾਬਾ ਜੀ, ਆ ਜਾਓ। ਜਿਵੇਂ ਜੀ ਇੱਥੇ ਆਉਂਦੇ ਸੀ, ਤੁਸੀਂ ਇਹਨਾਂ ਨੂੰ ਕਹਿੰਦੇ ਸੀ ਵੀ ਪਰਿਵਾਰ ਨੂੰ ਵੀ ਇਹਨੂੰ ਏਦਾਂ ਕਿਉਂ ਕੀਤਾ ਵਾ?
ਬੜੀ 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 ਬਾਬਾ ਜੀ, ਬਹੁਤ।
ਹਾਂ।
ਉਹਨਾਂ ਨੂੰ ਕਹਿੰਦੇ ਸੀ, ਅਸੀਂ ਤਾਂ ਉਹਨਾਂ ਨੂੰ ਇੱਥੋਂ ਤੱਕ ਕਹਿੰਦੇ ਰਹੇ ਵੀ ਤੁਹਾਨੂੰ ਇਹਦਾ ਸ਼ਰਾਪ ਪੈ ਜਾਣਾ ਜੀ।
ਹਾਂ।
ਇਹਦਾ ਵਿਚਾਰੀ ਦਾ ਨਾ ਤੁਸੀਂ ਕੋਈ ਹੱਲ ਕਰੋ ਇਹਨੂੰ।
ਮਤਲਬ ਜਿੰਦਰਾ ਮਾਰ ਕੇ ਉਹ ਹਾਂ ਜੀ, ਤੁਸੀਂ ਨਹੀਂ ਸਾਂਭ ਸਕਦੇ, ਤੁਸੀਂ ਇਹਨੂੰ ਇਲਾਜ ਕਰਾਓ ਉਹਦਾ।
ਦੇ ਵਿੱਚ ਛੱਡੋ ਇਹਨੂੰ। ਤੇ ਅਸੀਂ ਕਿਹਾ ਜਾਂ ਉਹਨੂੰ ਨਾਲ
ਪ੍ਰਾਪਰਟੀ ਆ, ਪ੍ਰਾਪਰਟੀ ਦੇ ਮਾਲਕ ਆ।
ਇਹਦੇ ਆਂਢ ਗੁਆਂਢ ਚੰਗਾ ਜਿਹੜਾ ਰੋਟੀ ਪਾਣੀ ਸਾਰਾ ਨੂੰ।
ਆ ਹੁਣ ਜੇ ਮੰਨ ਲਓ ਨਾ ਦਿੰਦਾ ਹੋਵੇ ਰੋਟੀ ਪਾਣੀ ਕੋਈ ਉਹਨੂੰ, ਉਹ ਤਾਂ ਮਰ ਜੇ ਅੰਦਰ ਹੀ।
ਇਹ ਰੋਟੀ ਜਿਹੜੀ ਲਵਾਈ ਹੈ, ਇਹ ਤੋਂ ਲਾਈ ਲਵਾਉਣ ਤੋਂ ਇਲਾਵਾ ਵੀ ਅਸੀਂ ਆਪਣੇ ਕੋਲੋਂ ਜਦੋਂ ਵੀ ਨਹੀਂ, ਉਹਨਾਂ ਨੇ ਲਵਾ ਕੇ ਇਹਨਾਂ ਦੇ ਘਰੇ ਲਵਾਈ ਆ, ਤੇ ਉਹ ਤੋਂ ਇਲਾਵਾ ਵੀ ਅਸੀਂ ਜਦੋਂ ਚਾਹ ਪਾਣੀ ਰੋਟੀ, ਹੁਣ ਸਵੇਰੇ ਪੰਜ ਵਜੇ
ਨਹੀਂ, ਰੋਟੀ ਤੁਸੀਂ ਲਵਾਈ ਆ? ਨਹੀਂ, ਮੈਂ ਇੱਕ ਗੱਲ, ਰੋਟੀ ਲਵਾਈ ਉਹਨਾਂ ਨੇ, ਪਰਿਵਾਰ ਨੇ?
ਹਾਂਜੀ।
ਪੇ ਕਰਦੇ ਤੁਹਾਨੂੰ?
ਨਹੀਂ, ਪੇ ਕਰਦੇ ਬਾਬਾ ਜੀ।
ਹਾਂਜੀ।
ਉਹ ਪਹਿਲੇ ਅਸੀਂ ਨਾ ਰੋਟੀ ਦਾ ਇਸ ਕਰਕੇ ਹਾਮੀ ਭਰੀ, ਜੀ ਅਸੀਂ ਹਾਮੀ ਨਾ ਭਰੀਏ ਰੋਟੀ ਦੀ ਤੇ ਉਹ ਤੈਨੂੰ ਰੋਟੀ ਵੀ ਨਾ ਦੇ ਕੇ ਜਾਣ।
ਉਹ ਨਹੀਂ ਕੁਝ ਵੀ ਕਰਦੇ।
ਹੁਣ ਜੇ ਮੰਨ ਲਓ ਜੇ ਤੁਸੀਂ ਨਾ ਦਓ ਤੇ ਫੇਰ?
ਨਹੀਂ, ਅਸੀਂ
ਨਹੀਂ ਦੇਣੀ।
ਜੇ ਨਹੀਂ ਤੁਸੀਂ ਨਾ ਦਓ ਤੇ ਫਿਰ ਕੌਣ ਦਵੇ? ਕੋਈ ਵੀ ਨਹੀਂ ਨਾ।
ਇਹ- ਹਾਂਜੀ, ਤੇ ਇਹ ਇਸੇ ਕਰਕੇ ਤੇ ਬਾਬਾ ਜੀ ਅਸੀਂ ਨਾ
ਹਾਂ। ਇਹ ਹੈ ਬੇਟੇ। ਨਹੀਂ ਨਹੀਂ, ਤੁਸੀਂ ਬੈਠੋ, ਮੈਂ ਨਹੀਂ ਬਹਿਣਾ, ਨਹੀਂ ਬਹਿਣਾ। ਆਹ ਦੇਖੋ ਹੁਣ ਤੁਸੀਂ ਜਿਹੜੀ ਗੱਲ ਤੁਹਾਨੂੰ ਕਰਨ ਵਾਸਤੇ ਤੁਹਾਨੂੰ ਬੁਲਾਇਆ, ਗੁਰਬਾਣੀ ਦੀਆਂ ਪਵਿੱਤਰ ਇਹ ਪੋਥੀਆਂ ਉਹਦੇ ਅਫੜ ਪੁੱਤ, ਗੁਰਬਾਣੀ ਦੀਆਂ ਪੋਥੀਆਂ ਜਿਹੜੀਆਂ ਵਾ ਇਸ ਘਰ ਦੇ ਵਿੱਚੋਂ ਮਿਲੀਆਂ, ਇਸ ਹਾਲਤ ਦੇ ਵਿੱਚ, ਇਸ ਕੰਡੀਸ਼ਨ ਦੇ ਵਿੱਚ ਹੈ, ਤੇ ਜਿੱਥੇ ਪਈਆਂ ਸੀ ਉਹ ਹਾਲਤ ਤੁਹਾਨੂੰ ਅੰਦਰ ਦਿਖਾਉਣੀ ਆ ਵੀ ਕਿੰਨੀ ਗੰਦੀ ਸੀ। ਤੇ ਇਹ ਕੱਲੀ ਕੱਲੀ ਗੁਰਬਾਣੀ ਦਾ ਇੱਕ ਇੱਕ ਅੰਗ ਜਿਹੜਾ ਉਹ ਕੀਤਾ ਹੋਇਆ ਵਾ, ਜਿਹੜਾ ਹੁਣ ਇਹ ਸਿੰਘਾਂ ਨੇ ਇਕੱਠਾ ਕਰ ਲਿਆ। ਪਹਿਲਾਂ ਇਹ ਇਦਾਂ ਹੀ ਸੀਗਾ ਪਹਿਰਾ। ਹੁਣ ਦੱਸੋ ਮੈਨੂੰ ਵੀ ਕਿੱਥੇ ਜਾਵਾਂਗੇ ਅਸੀਂ? ਅਸੀਂ ਸਿੱਖ ਆ ਕਿੰਨੇ ਆਪਣੇ ਆਪ ਨੂੰ। ਉਹ ਕੁੜੀ ਤੇ ਚਲੋ ਜਿਹੜੀ ਨੂੰ ਮਾਨਸਿਕ ਬਿਮਾਰ ਸੀਗੀ, ਉਹਨੂੰ ਇਹਨੇ ਬੰਦ ਕਰਤਾ ਹੋਊਗਾ, ਕੋਈ ਇਹਨਾਂ ਦਾ ਹੋਊ ਪ੍ਰਾਪਰਟੀ ਦਾ ਕੋਈ ਕਬਜ਼ਾ ਕਰਨਾ ਹੋਊਗਾ, ਜਾਇਦਾਦ ਕਰਨੀ ਹੋਊਗੀ। ਆਹ ਦੇਖੋ, ਪਰ ਬਾਣੀ ਦੀ ਬੇਅਦਬੀ ਕਰਨ ਦਾ ਕੀ ਮਕਸਦ ਇਹਨਾਂ ਦਾ?
ਉੱਪਰੋਂ ਸਿੰਘ ਸਾਹਿਬ ਜੀ ਉਲਟਾ ਫੋਨ।
ਉਲਟਾ ਗਾੜੀਆਂ ਧਮਕੀਆਂ ਦਿੰਦੇ ਆ, ਕਹਿੰਦੇ ਵੀ ਤੁਸੀਂ ਐਂ ਕਰਦੇ ਆ, ਕਿਉਂ ਕਰਦੇ ਆ ਕਿ ਤੁਹਾਨੂੰ ਦੱਸੋ ਨਾ ਕੀ ਹੈ ਜੀ ਇਹਦਾ? ਸਰਕਾਰੀ ਜੌਬ ਕਰਦੇ, ਇਹਦਾ ਜੀਜਾ ਲੱਗਦਾ ਉਹ ਬੰਦਾ ਤੇ ਇਹਦੀ ਭੈਣ ਹੈ ਇੱਕੋ।
ਆਓ ਜੀ, ਆ ਗਏ।
ਆ ਗਏ ਆ ਨਾ?
ਆ ਮੇਰਾ ਬੱਚਾ ਤੁਹਾਡੇ ਸਾਹਮਣੇ ਹੈ।
ਕੋਈ ਗੱਲ ਨਹੀਂ।
ਤੇ
ਪਾਣੀ ਪਿਆਓ ਭੈਣ ਨੂੰ, ਪਾਣੀ ਪਿਆਓ ਭੈਣ ਨੂੰ। ਤੁਸੀਂ ਬਹਿ ਜਾਓ ਪੁੱਤ, ਬਹਿ ਜਾਓ, ਕੋਈ ਨਹੀਂ। ਪਰ ਭੈਣ ਜੀ, ਦੋ ਸਾਲ ਤੋਂ ਤੁਹਾਡਾ ਘਰ ਇਹ ਬੰਦ ਹੈ ਮੰਨ ਲਓ।
ਭਾਜੀ ਮੈਂ ਰੋਜ਼ ਆਉਂਦੀ ਹਾਂ।
ਪਰ ਪੋਥੀਆਂ ਤੁਸੀਂ ਦੇਖਦੇ ਸੀਗੇ?
ਇੱਕ ਮਿੰਟ, ਮੇਰੀ ਗੱਲ ਸੁਣੋ।
ਹਾਂ, ਬੋਲੋ ਬੋਲੋ।
ਬੱਚਾ ਛੋਟਾ, ਕਈ ਵਾਰ ਬਿਮਾਰ ਹੋ ਜਾਂਦਾ।
ਹਾਂ ਹਾਂ ਹਾਂ, ਜਾਣਾ ਪੈਂਦਾ ਬਿਲਕੁਲ, ਕੋਈ ਗੱਲ ਨਹੀਂ।
ਮੈਂ ਵਿਆਹੀ ਵਰੀ ਹਾਂ, ਸੌ ਕਿਤੇ ਜਾਣਾ ਪੈਂਦਾ, ਕਈ ਵਾਰੀ ਨਹੀਂ ਹੀ ਆਇਆ ਜਾਂਦਾ, ਪਰ ਮੈਂ ਆਉਂਦੀ ਹਾਂ।
ਉਹ ਵਿਸ਼ਾ ਨਹੀਂ ਹੈਗਾ ਜੀ, ਵਿਸ਼ਾ ਇਹ ਹੈ ਵੀ ਦੋ ਸਾਲ ਤੋਂ ਤੁਹਾਡੇ ਪਿਤਾ ਹੀ ਨਹੀਂ ਹੈਗੇ।
ਹਾਂਜੀ ਹਾਂਜੀ।
ਚਲੋ ਪਾਣੀ ਪੀਓ ਤੁਸੀਂ ਜੀ।
ਹਾਂਜੀ।
ਪਹਿਲਾਂ ਹੁਣ ਤੁਸੀਂ ਲਾਸਟ ਕਦੋਂ ਆਏ ਸੀਗੇ?
ਭਾਜੀ ਤਿੰਨ ਦਿਨ ਹੋ ਗਏ ਮੈਨੂੰ।
ਤਿੰਨ ਦਿਨ ਪਹਿਲਾਂ ਆਏ ਸੀ।
ਹਾਂਜੀ।
ਕੀ ਤੁਹਾਨੂੰ ਨਹੀਂ ਪਤਾ ਤੁਹਾਡੇ ਘਰ 'ਚ ਗੁਰਬਾਣੀ ਦੀਆਂ ਪੋਥੀਆਂ ਥੱਲੇ ਪੈਰਾਂ 'ਚ ਪਈਆਂ?
ਭਾਜੀ ਮੇਰੀ ਗੱਲ ਸੁਣੋ, ਇਹਨੇ ਮੈਂ ਨਿਕਲ ਕੇ ਗਈ, ਇਹਨੇ ਉਸੇ ਵੇਲੇ ਸੁੱਟ ਦਿੱਤੀਆਂ ਹੋਣਗੀਆਂ, ਕੌਣ ਜ਼ਿੰਮੇਵਾਰ ਭਾਜੀ?
ਤੇ ਤੁਹਾਨੂੰ ਉਸ ਤੋਂ ਪਹਿਲਾਂ ਪਤਾ ਸੀ ਨਾ ਤੁਹਾਡੇ ਘਰ ਪੋਥੀਆਂ ਹੈਗੀਆਂ?
ਭਾਜੀ ਮੈਂ ਅੰਦਰ ਕ- ਆਪਣੇ ਜਿਹੜਾ
ਉਸ ਤੋਂ ਪਹਿਲਾਂ ਤੁਹਾਨੂੰ ਪਤਾ ਸੀ ਘਰ 'ਚ ਪੋਥੀਆਂ ਹੈਗੀਆਂ?
ਹਾਂਜੀ।
ਕੋਈ ਪੜ੍ਹਦਾ ਨਹੀਂ ਨਾ ਗੁਰਬਾਣੀ ਦੇ ਪੋਥੀ ਤੁਹਾਡੇ ਘਰ 'ਚ, ਤੇ ਤੁਸੀਂ ਇਹਨਾਂ ਨੂੰ ਕੋਈ ਗੁਰੂ ਘਰ ਦੇ ਦਿਓ, ਜਲ ਪ੍ਰਵਾਹ ਕਰ ਦਿਓ, ਉੱਥੇ ਗੋਇੰਦਵਾਲ ਸਾਹਿਬ ਛੱਡ ਆਓ।
ਹਾਂਜੀ। ਭਾਜੀ ਮੈਂ ਇੱਕ ਕਮਰੇ 'ਚ ਲੋਕ ਲਾ ਕੇ ਆਪਣਾ ਇਹ ਕਮਰੇ ਭਾਜੀ ਲੋਕ ਤੋੜਿਆ, ਪੁੱਛੋ ਸਾਰਿਆਂ ਨੂੰ।
ਤੇ ਲੋਕ ਤੋੜ ਕੇ ਸੁੱਟਤੀਆਂ ਉਹਨੇ ਗੁਰਬਾਣੀ ਦੀਆਂ ਪੋਥੀਆਂ। ਤੇ ਜੇ ਤੁਹਾਨੂੰ ਪਤਾ ਉਹ ਮਾਨਸਿਕ ਹਾਲਤ ਬਿਮਾਰ ਹੈ ਉਹਦੀ, ਤੁਸੀਂ ਗੁਰਬਾਣੀ ਦੀਆਂ ਪੋਥੀਆਂ ਕਿਉਂ ਉੱਥੇ ਰੱਖੀਆਂ ਘਰ ਦੇ ਵਿੱਚ? ਇਹਨੂੰ ਸਮਝਦੇ ਕੀ ਹੋ ਤੁਸੀਂ? ਕਾਗਜ਼ ਆ।
ਭਾਜੀ ਮੈਂ ਨਹੀਂ ਇੰਨਾ ਟਾਈਮ ਸੀ ਮੇਰੇ ਕੋਲ ਹੈਗਾ, ਮੈਂ ਅੰਦਰ ਲੋਕ ਲਾਇਆ।
ਤੁਹਾਡੇ ਕੋਲ ਗੁਰੂ ਵਾਸਤੇ ਟਾਈਮ ਨਹੀਂ ਹੈਗਾ, ਤੁਹਾਡੇ ਕੋਲ ਗੁਰੂ ਵਾਸਤੇ ਟਾਈਮ ਨਹੀਂ ਹੈਗਾ। ਕੋਈ ਗੱਲ ਨਹੀਂ, ਠੀਕ ਹੈ, ਚੜ੍ਹਦੀ ਕਲਾ। ਤੁਹਾਡੇ ਟੋਨ ਹੈ, ਤੁਹਾਡੇ ਹਸਬੰਡ ਦੀ ਟੋਨ ਹੈ, ਕਹਿੰਦਾ ਕੀਤੀ ਬੇਅਦਬੀ ਕਹਿੰਦਾ।
ਭਾਈ ਜਾਂਦੇ ਜੀ ਹੁਣ ਮੰਨ ਲਓ।
ਤੁਹਾਡੇ ਪਹਿਲਾਂ ਹੈਗੀ ਲੋਕੇਸ਼ਨ।
ਇਹਨੂੰ ਤਾਂ ਪਤਾ ਹੀ ਕੁਛ ਨਹੀਂ ਨਾ, ਆਪੇ ਕਹਿੰਦੇ ਪਾਗਲ ਆ ਬੱਚੀ ਇੱਕ ਹਿਸਾਬ ਦੀ ਉਹ ਤਾਂ।
ਕੀ ਹੋਇਆ? ਪੁੱਛੋ ਉਹਨੂੰ।
ਪਰ ਤੁਸੀਂ ਇਹ ਦੱਸੋ, ਤੁਹਾਨੂੰ ਪਤਾ ਘਰ 'ਚ ਪੋਥੀਆਂ ਪਈਆਂ, ਤੁਸੀਂ ਪੋਥੀਆਂ ਰੱਖੀਆਂ ਕਿਉਂ ਘਰ 'ਚ?
ਭਾਜੀ ਮੈਂ ਮੇਰੀ ਗੱਲ ਸੁਣੋ,
ਤੁਸੀਂ ਘਰ 'ਚ ਕਿਉਂ ਰੱਖੀਆਂ ਪੋਥੀਆਂ? ਤੁਸੀਂ ਕਿਸੇ ਗੁਰੂ ਘਰ ਛੱਡ ਦਿੰਦੇ ਪੋਥੀਆਂ।
ਮੇਰੇ ਡੈਡੀ ਨੇ ਰੱਖੀਆਂ, ਮੈਂ ਨਹੀਂ ਰੱਖੀਆਂ। ਉਹ
ਉਸ ਤੋਂ ਬਾਅਦ ਤੇ ਉਸ ਤੋਂ ਬਾਅਦ ਹੈਂਡਓਵਰ ਕੌਣ ਕਰਨਾ ਸੀਗਾ?
ਨਹੀਂ ਰਹਿ
ਨਹੀਂ ਨਹੀਂ, ਉਸ ਤੋਂ ਬਾਅਦ ਕਿੰਨੇ ਇਹਨੂੰ ਅਹ, ਕਰਨ ਸਾਂਭਣਾ ਸੀ ਪੋਥੀਆਂ ਨੂੰ? ਆਪਣਾ ਘਰ ਤਾਂ ਤੁਸੀਂ ਸਾਂਭ ਸਕਦੇ ਹੋ ਨਾ, ਜ਼ਿਆਦਾ ਸਾਂਭੀ ਨਾ ਆਪਣੀ ਤੁਸੀਂ।
ਦੇਖੋ ਤੁਸੀਂ ਘਰ ਕੀ ਸਾਂਭਿਆ, ਨਹੀਂ ਭਰਿਆ ਪਿਆ ਨਾ।
ਤੇ ਕਿੰਨੇ ਸਾਂਭਣਾ? ਤੇ ਗੁਰੂ ਸਾਹਿਬ ਨੂੰ ਕਿੰਨੇ ਸਾਂਭਣਾ ਸੀਗਾ? ਪਰ ਕਰਨਾ ਤੁਹਾਨੂੰ ਕੀ ਹੈ? ਤੁਸੀਂ ਤਾਂ ਧਮਕੀਆਂ ਦਿੰਦੇ ਸਾਨੂੰ ਗਾੜੀਆਂ, ਤੁਹਾਡਾ ਹਸਬੰਡ ਗਾੜੀ ਧਮਕੀਆਂ ਸਾਨੂੰ ਧਮਕੀ ਦਿੰਦਾ।
ਮੈਂ
ਉਹਨੇ ਸਗੋਂ ਪਿਆਰ ਨਾਲ ਬੇਨਤੀ ਕੀਤੀ ਵੀ ਤੂੰ ਆ ਕੇ ਗੱਲ ਕਰ ਇੱਥੇ, ਕਹਿੰਦਾ ਕੋਈ ਗੱਲ ਨੀ, ਤੁਹਾਨੂੰ ਵੇਖ ਲੈਂਦੇ ਵੱਡੇ ਬਿਮਾਰਾਂ ਨੂੰ।
ਮੇਰੀ ਗੱਲ ਸੁਣੋ, ਅਗਲਾ ਬੰਦਾ ਨੌਕਰੀ ਤੇ ਬੈਠਾ, ਮੇਰੇ ਵੀ ਅਫਸਰ ਬੈਠੇ ਉੱਥੇ।
ਤੇ ਇਹਦਾ ਗੁ- ਇਹ ਇਹ ਜ਼ਰੂਰੀ ਹੈ ਕਿ ਜ਼ਰੂਰੀ ਆ?
ਸਾਡੇ ਲਈ ਗੁਰੂ ਇੰਪੋਰਟੈਂਟ।
ਗੁਰੂ ਨਹੀਂ ਹੈਗਾ ਤੁਹਾਡੇ ਵਾਸਤੇ ਕੁਛ ਵੀ।
ਨੌਕਰੀ ਸਾਡੇ ਵਾਸਤੇ ਕੋਈ
ਆਹ ਬਾਣੀ ਨੂੰ ਕੀ ਸਮਝਦੇ ਹੋ ਤੁਸੀਂ? ਇਹਨੂੰ ਕੀ ਸਮਝਦੇ ਹੋ? ਕੱਲਾ ਕੱਲਾ ਦਿੱਤੀ ਅੰਗ ਪੜ ਸੁੱਟੇ ਅੰਦਰ, ਇਹਨੂੰ ਕੀ ਸਮਝਦੇ ਹੋ ਤੁਸੀਂ?
ਬਾਬਾ ਜੀ, ਮੈਂ ਇਕੱਠੀਆਂ ਕਰਕੇ ਰੱਖੀਆਂ, ਮੈਂ ਕਿ ਕਰਨੀਆਂ ਵਾ।
ਕਿਉਂ ਸੁੱਟੀਆਂ ਅੰਦਰ? ਰੱਖੀਆਂ ਕਿਉਂ ਤੁਸੀਂ?
ਇਕੱਠੀਆਂ ਕਰਕੇ।
ਮੇਰੀ ਗੱਲ ਸੁਣ, ਮੈਂ ਪਰਵਾਹ ਕਰਨ ਲਈ ਰੱਖੀਆਂ ਤੇ ਮੇਰਾ ਬੱਚਾ ਤੇ ਹਰੇ ਸਾਲ ਦਾ ਵੀ ਨਹੀਂ ਹੈਗਾ।
ਦੋ ਸਾਲ ਤੋਂ ਕਿਉਂ ਨਹੀਂ ਸੁੱਟੀਆਂ ਤੁਸੀਂ ਕਰਦੀਆਂ? ਦੋ ਸਾਲ ਤੋਂ ਕਿਉਂ ਨਹੀਂ ਕਰਦੀਆਂ ਤੁਸੀਂ? ਸੱਤੇ ਤੇਰਾ ਘਰ ਰਹੇਗਾ, ਤੇਰਾ ਘਰ ਰਹੇਗਾ, ਉਹ ਨਹੀਂ ਕਰ ਸਕਦਾ।
ਤੇ ਤੁਸੀਂ ਨਾ ਬੋਲੋ ਆਰਾਮ ਨਾਲ। ਇੱਕ ਜਨਾਨੀ
ਮੈਂ ਦਾਦਾ ਤੁਹਾਨੂੰ ਬੁਲਾਉਣੇ, ਤੁਹਾਨੂੰ ਕਿੱਦਾਂ ਬੁਲਾਉਣੇ ਤੁਹਾਨੂੰ?
ਇੱਕ ਜਨਾਨੀ ਨਾਲ ਬੋਲਣਾ ਤੇ ਬਾਅਦ
ਜਨਾਨੀਆਂ ਇਹ ਸਾਡੇ ਵਾਸਤੇ ਜ਼ਰੂਰੀ ਆ।
ਕੁਛ ਨਹੀਂ ਹੈਗਾ ਗੁਰੂ ਦਾ।
ਤੁਹਾਨੂੰ ਲੋਕਾਂ ਨੇ ਕਿੰਨਾ ਹੰਕਾਰੇ ਲੋਕ ਵੇਖੋ, ਇਹ। ਇਹ ਸਿੱਖ ਨੇ, ਇਹ ਸਿੱਖ ਨੇ। ਆ ਨਹੀਂ ਜ਼ਰੂਰੀ, ਆ ਕੀ ਆ?
ਕੀ ਆ?
ਜਿਹਨੇ ਮਾਂ ਪਿਓ ਦਿੱਤਾ ਵੀ ਇਤਨੀ ਤੈਨੂੰ ਹੈਗੀ।
ਪ੍ਰਾਪਰਟੀ ਇੰਪੋਰਟੈਂਟ ਹੋ ਗਈ ਇਹਨਾਂ ਲਈ।
ਘਰ ਜ਼ਰੂਰੀ ਹੋ ਗਿਆ, ਪ੍ਰਾਪਰਟੀ ਜ਼ਰੂਰੀ ਹੋ ਗਈ, ਇਹ ਨਹੀਂ ਜ਼ਰੂਰੀ ਜਿਹੜਾ ਪਹਿਰੇ ਰੋਲਦਾ ਫਿਰਦਾ ਸੀਗਾ। ਕਿੰਨੇ ਹੰਕਾਰੇ ਤੁਸੀਂ ਲੋਕ, ਬੇੜਾ ਗਰਕ ਕਰਦਾ ਮਹਾਰਾਜ ਨੇ, ਬੇੜਾ ਗਰਕ ਕਰ ਦੂਗਾ ਉਹ।
ਮਹਾਰਾਜ ਵੀ ਬਾਬਾ ਜੀ ਸਾਰਾ ਕੁਝ ਵੇਖਦਾ ਵਾ।
ਹਾਂ, ਵੇਖਦਾ ਵਾ, ਆਹ ਵੇਖਣ ਡਿਆ ਤੁਹਾਡਾ ਕਿ ਨਹੀਂ?
ਮਹਾਰਾਜ ਸਾਰਾ ਕੁਝ ਵੇਖਦਾ।
ਆਹ ਕਿੰਨੇ ਕੀਤਾ ਫਿਰ?
ਮੈਂ ਕਿੱਦਾਂ ਆਪਣਾ ਬੱਚਾ ਪਾਲਣ ਕਰਕੇ ਫਿਰ ਉਹ ਵੇਖੀਦਾ ਵਾ।
ਬੱਚਾ ਪਲ ਤੇਰੇ ਤੇਰਾ ਬੰਦਾ ਨਹੀਂ ਹੈਗਾ, ਉਹਦੇ ਹੱਥ ਨਹੀਂ ਕੰਮ ਕਰਦੇ। ਇੱਕ ਪਾ- ਜਨਾਨੀ ਨੂੰ ਕੁੜੀ ਨੂੰ ਦੋ ਸਾਲ ਦੇ ਅੰਦਰ ਬੰਦ ਕੀਤਾ।
ਮੈਂ ਵੀ ਰੁਲਣ ਦੀ ਇੱਥੇ।
ਕੋਈ ਗੱਲ ਨਹੀਂ, ਰੋਣ ਡਈ ਤੇਰਾ ਰੋਣਾ ਆ, ਤੇਰਾ ਹੰਕਾਰ ਭੰਨਣਾ।
ਦੋ ਸਾਲ ਤੋਂ ਬੰਦ ਕੀਤਾ ਇੱਕ ਬੱਚੇ।
ਇੱਕ ਟੀਚਰ ਜੇ ਖੁਦ ਖੁਦ ਟੀਚਰ ਜੇ ਕੀ ਸਟੱਡੀ ਕਰਾਉਂਦੇ ਹੋਊਗਾ ਆਪਾਂ ਬੱਚਿਆਂ ਨੂੰ?
ਇੱਥੇ ਕ- ਕੌਣ ਹੈ ਇੱਥੇ ਆਪਣਾ ਐਸਪੀ ਕੌਣ ਹੈ?
ਸਰਕਾਰੀ ਟੀਚਰ ਜੇ ਤੁਸੀਂ, ਇੱਕ ਆਮ ਇਨਸਾਨ ਕੋਈ ਕੰਮ ਕਰੇ ਤੇ
ਅਭਿਮਨਿਊ ਰਾਣਾ।
ਐਸਐਸਪੀ ਕੌਣ ਹੈ?
ਵੱਖਰਾ ਹੁਣ ਵਿਸ਼ਾ ਵਾ।
ਅਭਿਮਨਿਊ ਰਾਣਾ।
ਨੰਬਰ ਹੈਗਾ ਐਸਐਸਪੀ ਦਾ?
ਸਕੂਲ ਟੀਚਰ ਹੋ ਗਏ ਜਿਹੜੇ ਇੱਕ ਇੱਕ ਇਹ ਵੀ ਗੁਰੂ ਆ, ਇੱਕ ਸਕੂਲ ਦਾ ਟੀਚਰ ਹੋ ਕੇ
ਨੰਬਰ ਦੋ। ਸਿੱਧਾ ਐਸਐਸਪੀ ਨੂੰ ਕਰਦਾ ਫੋਨ ਮੈਂ, ਖੜ ਜਾ, ਹੰਕਾਰ ਭੰਨਦੇ ਇਹਨਾਂ ਦਾ।
ਉਹਨੂੰ ਕਰੋ ਐਸਪੀਡੀ ਅਜੇ ਰਾਜ ਨੂੰ,
ਆਪਣੇ ਗੁਰੂ ਦੀ ਐਦਾਂ ਬੇਅਦਬੀ ਕਰੂਗਾ ਤੇ ਉਹ ਆਪਣੇ ਬੱਚਿਆਂ ਨੂੰ
ਹੈਂ?
ਉਹ ਵੀ ਠੀਕ ਆ।
ਕੀ ਸਿਖਾਊਗਾ ਜੀ?
ਐਸਪੀਡੀ ਅਜੇ ਰਾਜ।
ਹਾਂ, ਐਸਪੀਡੀ ਨੂੰ ਦਿਓ ਨੰਬਰ ਦੇ।
ਆ ਲਓ।
ਇਹ ਹੁਣੇ ਮੌਕੇ ਤੇ ਗਵਾਹ ਦੀ ਖਬਰ ਲੈ ਇਹਨਾਂ ਦੀ ਨਾਲ ਬਾਈਕ। ਹੈਲੋ ਹੈਲੋ, ਵੀ ਇਹ ਨਹੀਂ ਆਈ।
ਇਹਦਾ ਰਾਈਟ ਸਾਈਡ
ਇਹ ਚੁੱਕਦਾ ਨਹੀਂ ਫੋਨ ਬਹੂ। ਹੈਲੋ ਹੈਲੋ ਹੈਲੋ, ਹੋਰ ਕਿਹੜਾ ਨੰਬਰ? ਹੈਲੋ, ਮਹੱਲੇ ਵਾਲਿਆਂ ਨੇ ਦੱਸਿਆ ਸੀ ਕੋਈ ਬੱਚੀ ਦੋ ਸਾਲ ਤੋਂ ਘਰ 'ਚ ਬੰਦ ਆ, ਲੋਕ ਆ, ਇਹਨੂੰ ਰੱਖਿਆ ਸੀ ਮੈਂਟਲੀ ਅਪਸੈਟ ਆ ਬੱਚੀ।
ਓਕੇ। ਹਾਂਜੀ।
ਚਲੋ ਇਹ ਇਹਨਾਂ ਦਾ ਕਰਮ ਆ ਨਾ, ਇਹ ਤਾਂ ਕਰਦੇ ਨੇ। ਇਹ ਆਏ ਇੱਥੇ ਇਹਨਾਂ ਨੇ ਬੱਚੀ ਰੈਸਕਿਊ ਕਰਨ ਵਾਸਤੇ, ਤੇ ਜਦੋਂ ਅੰਦਰ ਗਏ ਤੇ ਉਦੋਂ ਇਹ ਗੁਰਬਾਣੀ ਦੀਆਂ ਪੋਥੀਆਂ ਅੰਦਰ ਕੱਲੀ ਕੱਲੀ ਖਿਲਰੀ ਪਈ ਸੀਗੀ ਜੀ
ਥੱਲੇ ਅੰਦਰ ਕਮਰੇ।
ਘਰ ਦੇ ਵਿੱਚ ਜੀ। ਉਹ ਵੀਡੀਓਗ੍ਰਾਫੀ ਹੈਗੀ ਹੈ ਜੀ, ਉਹ ਤੁਹਾਨੂੰ ਦਿਖਾ ਦਿੰਦੇ ਆ। ਠੀਕ ਹੈ, ਇਹ ਇਹਨਾਂ ਨੇ ਉਦੋਂ ਵੀਡੀਓ ਬਣਾਈ ਮੌਕੇ ਤੇ। ਹੁਣ ਇੱਕ ਮਿੰਟ ਬਾਅਦ ਦਿਖਾਉਂਦੇ ਹਾਂ, ਹੋਲਡ ਕਰਿਓ। ਹੁਣ ਬੇਨਤੀ ਹੈ ਜੀ ਵੀ ਸਾਨੂੰ ਇਹਨਾਂ ਨੇ ਫੋਨ ਕੀਤਾ, ਮੈਂ ਅੰਮ੍ਰਿਤਸਰ ਸਾਹਿਬ ਤੋਂ ਆਇਆ ਜੀ, ਪਰਮਜੀਤ ਸਿੰਘ ਅਕਾਲੀ ਨਾਲ ਮੇਰਾ।
ਸਰ।
ਤੁਹਾਨੂੰ ਫੋਨ ਆਉਣਾ ਸ਼ਾਇਦ ਲੀਡਰ ਸਾਹਿਬ ਦਾ।
ਸਰ, ਉੱਥੇ ਖੜਾ ਮੈਂ, ਉੱਥੇ ਖੜਾ ਨਾ, ਉੱਥੇ ਖੜਾ ਸਰ, ਉੱਥੇ ਨਾ।
ਮੈਂ ਕਹਿ ਰਿਹਾ ਮਤਲਬ ਕਿ ਬਾਥਰੂਮ ਵਿੱਚ ਸਮੈਲ ਬੇਅਦਬੀ ਇੱਕ ਤਰ੍ਹਾਂ ਦੀ।
ਵਾਹਿਗੁਰੂ ਵਾਹਿਗੁਰੂ।
ਤੇ ਅਲਮਾਰੀ ਤੇ ਪਤਾ ਨਹੀਂ ਕੀ ਕੀ
ਲੈ, ਉਹ ਸੱਚੇ ਨਹੀਂ ਹੋਣਾ, ਰੋ ਕੇ ਹੋਣਾ, ਰੋ ਕੇ ਸੱਚੇ ਹੋਣਾ ਨਾ।
ਕੌਣ ਹੈ?
ਆਂਟੀ ਦਾ ਆ ਇੱਧਰ ਲੋਏ ਆਮੋ ਸਾਹਮਣੇ ਦੋਵੇਂ ਘਰ ਆਏ।
ਆਇਆ ਨਹੀਂ ਉਹ?
ਜੋ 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 ਗੱਲਾਂ ਆਂਟੀ ਤੁਹਾਨੂੰ ਪਤਾ ਹੀ ਆ।
ਤੇ ਮੂੰਹ ਨੂੰ ਲਾਇਆ ਜਾਵੇ ਇਸ ਤਰ੍ਹਾਂ, ਆਹ ਕਾਲਖ ਨੇ ਮੂੰਹ ਲਾਈ ਜਾਵੇ, ਤੁਰੇ ਫਿਰ ਨਹੀਂ ਕਾਲਖ ਲਾ ਕੇ ਤੇ ਗੁਰਬਾਣੀ ਨੂੰ ਕਾ- ਸੁੱਟਿਆ ਕੂੜੇ ਦੇ ਨੇ ਕੰਜਰਾਂ ਨੇ।
ਆਓ ਕਹਿੰਦੇ ਨਾ ਅਸੀਂ
ਬੇੜਾ ਗਰਕ ਹੋ ਗਿਆ ਸਾਡੇ ਸਿੱਖਾਂ ਦਾ।
ਇਹਨਾਂ ਨੇ ਲਵਾਈ ਆ ਪਰ
ਅਸੀਂ ਕਹਿੰਦੇ ਵੀ ਸਾਡੇ ਬਾਹਰੋਂ ਆਉਂਦੇ ਲੋਕ ਬੇਅਦਬੀਆਂ ਕਰਦੇ ਆ ਜੀ, ਬੇਅਦਬੀ ਹੋ ਗਈ। ਮੈਂ ਤਾਂ ਪਰਸੋਂ ਲਾਈਵ ਕਰਕੇ ਬੰਦਾ ਇਹੋ ਹੁੰਦਾ ਸੀਗਾ, ਇਹੋ ਗੱਲ ਕਰਦਾ ਕਿ ਕੀ ਅਰਥ ਹੈ ਬੇਅਦਬੀ ਦਾ? ਆਹ ਅਰਥ ਹੈ ਬੇਅਦਬੀ ਦਾ। ਕਹਿੰਦੀ ਦੋ ਸਾਲ ਹੋ ਗਏ, ਮੈਨੂੰ ਪਤਾ ਪੋਥੀਆਂ ਘਰੇ ਪਈਆਂ।
ਉਹ ਵੇਖ ਲਓ ਕੀ ਹੰਕਾਰੀ।
ਜਦੋਂ ਆਉਂਦੀ ਜੇ ਇਹਨੂੰ
ਤੇ ਹੰਕਾਰ ਵੇਖੋ ਇਹਨਾਂ ਲੋਕਾਂ ਦਾ।
ਆ ਉੱਪਰੋਂ ਭਾਜੀ ਅਹ ਜਦੋਂ ਆਪ ਜੀ ਨੇ ਮੈਨੂੰ ਬੁਲਾਇਆ ਕਿ ਉਹਨਾਂ ਨੂੰ ਫੋਨ ਕਰੋ,
ਇਹਦਾ ਇਲਾਜ ਹੋਣਾ ਚਾਹੀਦਾ।
ਹਾਂ।
ਮੈਂ ਜਦੋਂ ਮੈਂ ਫੋਨ ਕੀਤਾ ਤੇ ਮੈਨੂੰ ਕਹਿੰਦਾ ਕਿ ਇਹ ਬੇਅਦਬੀ ਤੂੰ ਹੀ ਕੀਤੀ ਆ।
ਕੋਈ ਗੱਲ ਨਹੀਂ, ਅਸੀਂ ਕੀਤੀ ਹੈ, ਅਸੀਂ ਕੀਤੀ ਵੀਡੀਓ ਕਾਹਦੇ ਵਾਸਤੇ ਬਣੀ? ਉਹਨੂੰ ਕਹੇ ਅਸੀਂ ਕੀਤੀ ਹੈ।
ਭਾਈ ਮੇਰੀ ਤੇ ਮੇਰੀ ਨਾਲ ਗੱਲ ਕਰ।
ਹੈਂ?
ਹੈਲੋ।
ਮੈਂ ਵੀਰ ਜੀ ਕਿੱਥੇ ਜੇ?
ਭਾਈ ਮੈਂ ਬਸ ਇਹ ਰਸਤੇ ਹੀ ਆਉਂਦਿਆ ਹਾਂ, ਦੱਸੋ ਭਾਈ, ਉਹਨਾਂ ਦਾ ਪੌਣਾ ਘੰਟਾ ਹੋਇਆ ਆਉਣ ਲੱਗਿਆ ਆਉਂਦਿਆ।
ਤੁਸੀਂ ਤਾਂ ਮੈਨੂੰ ਕਹਿੰਦੇ ਸੀ ਮੈਂ ਦਸ ਮਿੰਟ ਚ ਆ ਗਿਆ ਭਾਜੀ।
ਮੈਂ ਭਾਈ ਮੇਰੀ ਵਾਈਫ ਆ ਰਹੀ ਹੈ ਨਾ ਮੈਂ।
ਜੇ ਵਾਈਫ ਤੁਹਾਡੇ ਨਾਲ ਉਹਦਾ ਬੀਬੀ ਨਾਲ ਗੱਲ ਕਰੀ ਜਾਣ ਨਾਲੇ ਮਾਲਕ ਤੁਸੀਂ ਦੇ ਘਰ ਦੇ ਕੌਣ ਆ? ਮਾਲਕ ਘਰ ਦਾ ਕੌਣ ਹੈ? ਤੁਸੀਂ ਕਿਉਂ ਬੀਬੀ ਆ?
ਭਾਈ ਦੇ ਘਰ ਮੇਰੇ ਸਹੁਰਾ।
ਗੁਰਬਾਣੀ ਦੀਆਂ ਪੋਥੀਆਂ ਤੁਹਾਡੇ ਘਰ ਚ ਪਈਆਂ ਸੀ ਕਿ ਉਹ ਬਾਹਰਲੇ ਘਰ ਚ ਪਈਆਂ ਕਿਸੇ ਦੇ?
ਕਿਹੜੀਆਂ ਪੋਥੀਆਂ?
ਗੁਰਬਾਣੀ ਦੀਆਂ ਪੋਥੀਆਂ, ਗੁਟਕਾ ਸਾਹਿਬ। ਤੁਹਾਡੀ ਘਰ ਵਾਲੀ ਕਹਿੰਦੀ ਦੋ ਸਾਲ ਹੋਏ ਸਾਨੂੰ ਪਤਾ ਗੁਰਬਾਣੀ ਦੀਆਂ ਪੋਥੀਆਂ ਅੰਦਰ ਪਈਆਂ, ਪਰ ਚੁੱਕੀਆਂ ਕਿਉਂ ਨਹੀਂ ਤੁਸੀਂ ਪੈਰਾਂ ਚੋਂ?
ਭਾਈ ਗੁਰਬਾਣੀ ਦੇ ਪੋਥੀਆਂ ਅਲਮਾਰੀ 'ਚ ਪਈਆਂ ਭਾਈ, ਅਲਮਾਰੀ ਰੱਖੀਆਂ।
ਅਲਮਾਰੀ 'ਚ ਪਈਆਂ ਸੀ ਉਦੋਂ ਤਾਂ ਇੱਧਰ ਛੇਤੀ ਇੱਥੇ ਆ, ਤੈਨੂੰ ਵਿਖਾਵਾਂ, ਕੂੜਾ ਹੀ ਪਈਆਂ ਸੀ।
ਜਲਦੀ ਆ ਮੇਰਾ ਭਰਾ, ਤੈਨੂੰ ਦੱਸੀਏ ਕਿੱਦਾਂ।
ਤੂੰ ਗਾੜੀ ਘਰ ਦਾ ਕਰਦਾ ਗਾੜੀ ਤੂੰ?
ਤੂੰ ਆ ਇੱਧਰ।
ਹੈ ਤੈਨੂੰ ਵੀਰ ਜੀ ਵੀਰ ਜੀ ਕਹੀ ਜਾਂਦਾ, ਤੈਨੂੰ ਬੋਲਦੇ ਤੇ ਤੈਨੂੰ ਤੂੰ ਬਦਮਾਸ਼ ਹੈ।
ਹੈਲੋ।
ਪੰਦਰਾਂ ਮਿੰਟਾਂ ਇੱਥੇ ਪਹੁੰਚਾ ਬੰਦੇ ਦੇ ਕਮਰੇ ਦੇ ਵਿੱਚ, ਦੋਵਾਂ ਕਮਰੇ 'ਚ ਗੁਰਬਾਣੀ ਦੀਆਂ ਪੋਥੀਆਂ ਜ਼ਮੀਨ ਦੇ ਉੱਤੇ ਪਈਆਂ ਹੋਈਆਂ ਸੀ, ਖਿਲਰੀਆਂ ਸੀ। ਖੰਡਤ ਅੰਗ ਸੀ, ਖੰਡਤ ਭਾਵ ਕੇ ਅੰਗ ਪਾਟੇ ਹੋਏ ਸੀ, ਖਿਲਰੇ ਹੋਏ ਸੀ। ਇਹਨਾਂ ਨੇ ਮੈਨੂੰ ਕਾਲ ਕੀਤੀ ਆ, ਵੀਡੀਓ ਬਣਾਈ ਆ, ਮੈਨੂੰ ਭੇਜੀ ਆ, ਮੈਨੂੰ ਕਾਲ ਕੀਤੀ। ਮੈਂ ਪੰਦਰਾਂ ਵੀਹ ਮਿੰਟ ਇੱਥੋਂ ਅੰਮ੍ਰਿਤਸਰ ਜਿੰਨਾ ਟਾਈਮ ਲੱਗਦਾ, ਅੱਧਾ ਘੰਟੇ ਮੈਂ ਇੱਥੇ ਆਇਆ, ਆ ਕੇ ਤੇ ਦਰਸ਼ਨ ਕੀਤੇ ਆ ਤੇ ਇਹ ਹਾਲਾਤਾਂ ਦੇ ਵਿੱਚ ਅਸੀਂ ਪੋਥੀਆਂ ਸਾਨੂੰ ਮਿਲੀਆਂ ਨੇ। ਘਰ ਦੀ ਜਿਹੜੀ ਮਾਲਕ ਆ ਬੀਬੀ ਦੀ ਭੈਣ ਆ, ਉਹ ਆਈ, ਉਹਨੂੰ ਅਸੀਂ ਬੁਲਾਇਆ। ਜਿਹੜਾ ਦਾ ਜੀਜਾ ਇਹਦਾ ਉਹ ਤਾਂ ਅਜੇ ਤੱਕ ਨਹੀਂ ਪਹੁੰਚ ਰਿਹਾ, ਦਸ ਮਿੰਟ ਦਸ ਮਿੰਟ ਕਰੀ ਜਾਂਦਾ। ਇਹਦੇ ਨਾਲ ਗੱਲ ਕੀਤੀ ਹੈ ਤਾਂ ਹੰਕਾਰ ਇਹਨਾਂ, ਤੁਹਾਨੂੰ ਵੀਡੀਓ ਦਵਾਂਗੇ। ਹੰਕਾਰੀ ਗਾੜੀ ਨੂੰ ਕਹਿੰਦੀ ਮੈਨੂੰ ਪਤਾ ਸੀ ਵੀ ਦੋ ਸਾਲ ਤੋਂ ਸਾਡੇ ਘਰ ਪੋਥੀਆਂ, ਮੇਰਾ ਪਿਓ ਪੜ੍ਹਦਾ ਸੀ, ਪਰ ਅਸੀਂ ਨਹੀਂ ਸੀ ਪੜ੍ਹਦੇ, ਤੇ ਪਈਆਂ ਫਿਰ ਤੁਹਾਨੂੰ ਕੀ? ਮੈਂ ਕਿਹਾ ਸਾਨੂੰ ਇਹ ਵੀ ਉਹ ਮੈਂਟਲ ਹਾਲਤ ਅਪਸੈਟ ਕੁੜੀ, ਉਹਨੂੰ ਕੀ ਪਤਾ ਗੁਰਬਾਣੀ ਆ, ਕਾਗਜ਼ ਆ, ਕੀ ਆ। ਉਹਨੇ ਸੁੱਟੀਆਂ ਸੀ ਪੈਰਾਂ 'ਚ। ਕਹਿੰਦੀ ਉਹਨੇ ਸੁੱਟਤੀਆਂ ਹੋਣੀਆਂ, ਸਾਨੂੰ ਕੀ ਲੱਗੇ ਅਸੀਂ ਕਰ ਸਕਦੇ ਇਹਦੇ ਵਿੱਚ। ਇਹ ਕੌਣ ਇਹਨਾਂ ਲੋਕਾਂ ਦੀ? ਸਿੱਖ ਕਹਿੰਦੇ ਆਪਣੇ ਆਪ ਨੂੰ ਵੀ ਸਿੱਖ ਹਾਂ। ਸੋ ਅਸੀਂ ਪਹੁੰਚੇ ਜੀ, ਸਾਡਾ ਇਹ ਫਰਜ਼ ਬਣਦਾ ਸੀ, ਸਾਨੂੰ ਗੁਰੂ ਨੇ ਆਵਾਜ਼ ਮਾਰੀ ਹੈ ਵੀ ਸਾਡੇ ਗੁਰੂ ਦੀ ਬੇਅਦਬੀ ਹੋ ਰਹੀ ਹੈ। ਬੇਅਦਬੀ ਤਾਂ ਅਸੀਂ ਗੱਲ ਕਰਦੇ ਵੀ ਕੋਈ ਕਰਦਾ ਬਾਹਰੋਂ ਆ ਕੇ, ਕੋਈ ਅੰਗ ਪਾੜ ਜਾਂਦਾ ਗੁਰੂ ਘਰ 'ਚ ਦੁਸ਼ਟ, ਜਿਵੇਂ ਪਿੱਛੇ ਵਾਪਰਿਆ, ਜਿਵੇਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਸ਼ੁਰੂ ਹੋਇਆ ਕੰਮ ਇਹ। ਪਰ ਆਹ ਤਾਂ ਅਸੀਂ ਆਪ ਕਰੀ ਜਾਂਦੇ ਹਾਂ ਘਰਾਂ ਦੇ ਵਿੱਚ। ਗੁਰਬਾਣੀ ਦੀਆਂ ਪੋਥੀਆਂ, ਜੇ ਤੇਰਾ ਪਿਓ ਪੜ੍ਹਦਾ ਸੀ, ਉਹ ਮਰ ਗਿਆ, ਹੁਣ ਨਹੀਂ ਪੜ੍ਹਦਾ, ਤੂੰ ਇਹਨੂੰ ਗੁਰੂ ਘਰ ਲੈ ਆ ਕਿਤੇ, ਇਹ ਸਤਿਕਾਰ ਕਰਦੇ ਸਤਿਕਾਰ ਦੇ ਨਾਲ। ਇੱਥੇ ਐਸਜੀਪੀਸੀ ਆ, ਕਾਰ ਸੇਵਾ ਵਾਲੇ ਨੇ, ਜਾਂ ਕੋਈ ਲਾਗੇ ਗੁਆਂਢੀ ਖੋਲ ਕੇ ਵੇਖ ਲਾ, ਜੇ ਤੇਰਾ ਨਹੀਂ ਬੇੜਾ ਗਰਕ ਹੱਥ ਕੰਮ ਕਰਦੇ ਤੇਰੇ ਟੁੱਟੇ ਹੱਥ ਤੇਰੇ ਤੇ।
ਦੋਵੇਂ ਸਰਕਾਰੀ ਜੌਬ ਕਰਦੇ, ਅੱਗ ਤੇ ਜੌਬਾਂ ਦੀ ਲੱਗੀ, ਜੱਗ ਅੱਗ ਲੱਗੀ ਪ੍ਰਾਪਰਟੀਆਂ ਦੀ, ਇਹ ਕਬਜ਼ੇ ਕਰ ਲਈਏ ਤੇ ਗੁਰਬਾਣੀ ਰੋਲਦੀ ਰੋਲੇ ਪੈਣਗੇ, ਇਹਨਾਂ ਨੂੰ ਕੀ ਲੱਗੇ? ਕਾਰਵਾਈ ਕਰਾਂਗੇ ਜੇ ਪ੍ਰਸ਼ਾਸਨ ਆਇਆ ਉਹਨਾਂ ਦਾ ਘਰ ਭੰਨਾਂਗੇ। ਹੰਕਾਰ ਨੂੰ ਇਹ ਆ ਵੀ ਹੁਣ ਫਰਕ ਹੀ ਨਹੀਂ ਪੈਂਦਾ ਲੋਕਾਂ ਨੂੰ।
ਉਲਟਾ ਕਹਿ ਰਿਹਾ ਕਿ
ਉਲਟਾ ਫੋਨ ਦੇ ਉੱਤੇ ਗੱਲ ਕੀਤੀ ਇਹਨੇ ਸਿੰਘ ਨੇ ਉਸ ਬੰਦੇ ਨਾਲ ਵੀ ਤੇਰੇ ਘਰ ਚ ਪੋਥੀਆਂ, ਕਹਿੰਦਾ ਤੇਰੇ ਤੇ ਪਰਚਾ ਕਰਾਵਾਂਗੇ, ਤੂੰ ਗੁਟਕੇ ਸਾਹਿਬ ਲਿਆ ਕੇ ਬਾਹਰੋਂ ਸੁੱਟਦੇ ਆ।
ਕਹਿੰਦਾ ਉਲਟ ਤੂੰ ਕੌਣ ਹੁੰਦਾ ਵਾ ਮੇਰੇ ਘਰੇ ਆਉਣ ਵਾਲਾ?
ਤੁਸੀਂ ਲੋਕਾਂ ਨੂੰ ਕੀ ਅਪੀਲ ਕਰਦੇ ਜਿਨ੍ਹਾਂ ਦੇ ਘਰਾਂ 'ਚ?
ਲੋਕਾਂ ਨੂੰ ਕੀ ਅਪੀਲ ਕਰਨੀ ਜੀ, ਸਾਡੇ ਅਕਿਰਤਗਣ ਹੋ ਗਏ ਅਸੀਂ, ਅਕਿਰਤਗਣਤਾ ਦੀ ਹੱਦ ਹੋ ਗਈ ਸਾਡੀ ਸਿੱਖਾਂ ਦੀ ਵੀ ਆਹ ਸਾਡੇ ਗੁਰੂ ਦੇ ਹਾਲਾਤ ਨੇ। ਗੁਰਬਾਣੀ ਆ, ਗੁਰਬਾਣੀ ਦਾ ਇੱਕ ਸ਼ਬਦ ਵੀ ਕਿਤੇ ਲਿਖਿਆ ਤੇ ਸਤਿਕਾਰਯੋਗ ਪੂਜਣਯੋਗ ਆ, ਤੇ ਇੱਥੇ ਤੇ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਬਿਰਾਜਮਾਨ ਨੇ। ਪਤਾ ਨਹੀਂ ਲੋਕਾਂ ਨੂੰ ਗੁਟਕੇ ਲੱਗਦੇ, ਕਾਗਜ਼ਾਂ ਤੇ ਲਿਖਿਆ ਕੁਝ ਲਿਖਿਆ ਹੋਊਗਾ ਵੀ ਕਾਲਾ ਕੁਝ ਲਿਖਿਆ, ਪਰ ਸਾਡੇ ਵਾਸਤੇ ਜਾਗਤ ਜੋਤ ਹਾਜ਼ਰ ਨਾਜ਼ਰ ਮਹਾਰਾਜ ਨੇ। ਇਹਨਾਂ ਵਾਸਤੇ ਪਤਾ ਨਹੀਂ ਗੁਟਕੇ ਨੇ, ਪੋਥੀਆਂ ਨੇ, ਕਾਗਜ਼ ਕੀ ਹੈ, ਇਹ ਮਹਾਰਾਜ ਜਾਣਦਾ, ਪਰ ਸਾਡੇ ਕੋਲ ਨਹੀਂ ਇਹ ਜਰ ਹੁੰਦਾ। ਇਹ ਬੀਬੀ ਸੀ ਇਸ ਕਰਕੇ ਖੜੀ ਹੈ ਸਿੱਧੀ ਸਿੱਧੀ, ਕੋਈ ਬੰਦਾ ਹੁੰਦਾ ਤੇ ਸ਼ਾਇਦ ਇਹ ਖੜੇ ਨਾ ਹੁੰਦਾ ਲੱਤਾਂ ਤੇ ਆਪਣੀਆਂ ਦੇ ਉੱਤੇ।
ਆ ਭੈਣ ਵੀ ਅਹ,
ਵਾਹਿਗੁਰੂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਗੁਰ ਤੋਂ ਕਿਰਪਾ ਕਰਨੀ, ਮਿਹਰ ਕਰਨੀ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਬਖਸ਼ ਲੈਣਾ। ਸੱਚੇ ਪਾਤਸ਼ਾਹ ਜੀ, ਉਹ ਆਪ ਜੀ ਦੀਆਂ ਸੇਵਾਵਾਂ ਕਰਦੇ ਹੋਏ ਦਾਸ ਨੂੰ ਸੱਚੇ ਪਾਤਸ਼ਾਹ ਜੀ, ਉਹ ਆਪ ਜੀ ਦੇ ਵੱਲੋਂ ਹੁਕਮ ਹੋਇਆ ਤਰਨ ਤਾਰਨ ਵਿਖੇ ਸੱਚੇ ਪਾਤਸ਼ਾਹ ਜੀ, ਉਹ ਆਪ ਜੀ ਦੀ ਪਵਿੱਤਰ ਗੁਰਬਾਣੀ ਦਾ ਨਿਰਾਦਰ ਹੋ ਰਿਹਾ ਸੀਗਾ। ਦੁਸ਼ਟਾਂ ਦੇ ਵੱਲੋਂ, ਮਲੇਛਾਂ ਦੇ ਵੱਲੋਂ ਆਪਣੇ ਘਰ ਦੇ ਵਿੱਚ ਆਪ ਜੀ ਦੀ ਪਵਿੱਤਰ ਗੁਰਬਾਣੀ ਦੀਆਂ ਪੋਥੀਆਂ ਖਿਲਾਰੀਆਂ ਸੁੱਟੀਆਂ ਹੋਈਆਂ ਸਨ। ਸੇਵਕਾਂ ਵੱਲੋਂ ਸੱਚੇ ਪਾਤਸ਼ਾਹ ਜੀ ਇੱਥੇ ਪਹੁੰਚ ਕਰਕੇ ਆਪ ਜੀ ਦੇ ਸੱਚੇ ਪਾਤਸ਼ਾਹ ਜੀ ਪਵਿੱਤਰ ਗੁਰਬਾਣੀ ਦੇ ਪਵਿੱਤਰ ਅੰਗਾਂ ਨੂੰ, ਸੱਚੇ ਪਾਤਸ਼ਾਹ ਜੀ ਪਵਿੱਤਰ ਪੋਥੀਆਂ ਨੂੰ ਸਾਂਭ ਸੰਭਾਲ ਕੀਤਾ ਗਿਆ ਹੈ। ਕਿਰਪਾ ਕਰਨੀ ਜਿਨ੍ਹਾਂ ਦੁਸ਼ਟਾਂ ਵੱਲੋਂ ਸੱਚੇ ਪਾਤਸ਼ਾਹ ਮਲੇਛਾਂ ਦੇ ਵੱਲੋਂ ਇਹ ਕਰਤੂਤ ਕੀਤੀ ਗਈ ਹੈ, ਆਪ ਜੀ ਕਿਰਪਾ ਕਰਨੀ ਉਹਨਾਂ ਨੂੰ ਸੁਮੱਤ ਬਖਸ਼ਣੀ। ਕਿਰਪਾ ਕਰਨੀ ਮਹਾਰਾਜ ਆਪਣੇ ਚਰਨਾਂ ਨਾਲ ਜੋੜਨਾ, ਗੁਰਬਾਣੀ ਦਾ ਸਤਿਕਾਰ, ਗੁਰਬਾਣੀ ਦਾ ਪ੍ਰੇਮ ਕਰਨਾ ਸਿਖਾਉਣਾ। ਜਿਨ੍ਹਾਂ ਸਿੰਘਾਂ ਦੇ ਵੱਲੋਂ ਇਹ ਸੇਵਾਵਾਂ ਕੀਤੀਆਂ ਗਈਆਂ, ਚੜ੍ਹਦੀ ਕਲਾ ਕਰਨੀ ਸਾਰੇ ਸਿੰਘਾਂ ਦੀ, ਸਿਰ ਤੇ ਮਿਹਰ ਭਰਿਆ ਰੱਖਣਾ। ਅੱਗੇ ਤੋਂ ਭਵਿੱਖ ਵਿੱਚ ਸੱਚੇ ਪਾਤਸ਼ਾਹ ਜੀ ਇਹੋ ਜਿਹੇ ਕਾਰਜਾਂ ਦੀ ਸੇਵਾਵਾਂ ਲੈਣ ਦਾ ਬਲ ਬਖਸ਼ਣਾ, ਬੇਅਦਬੀ ਨਾ ਹੋਵੇ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਹੀ ਸਤਿਕਾਰ ਬਹਾਲ ਰਵੇ। ਇਹਦੇ ਵਾਸਤੇ ਆਪ ਜੀ ਖੇਡ ਵਰਤਾਓ, ਕਿਰਪਾ ਵਰਤਾਓ ਮਹਾਰਾਜ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ। ਆਪ ਜੀ ਦੇ ਪਵਿੱਤਰ ਅੰਗਾਂ ਨੂੰ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਪਵਿੱਤਰ ਪੋਥੀ ਸਾਹਿਬਾਨਾਂ ਨੂੰ ਇਹਨਾਂ ਦੁਸ਼ਟਾਂ ਦੇ ਕੋਲੋਂ ਲੈ ਕੇ ਜਾ ਰਹੇ ਹਾਂ। ਆਪ ਜੀ ਨੇ ਕਿਰਪਾ ਕਰਨੀ ਸੱਚੇ ਪਾਤਸ਼ਾਹ, ਸਤਿਕਾਰ ਦੀ ਬਹਾਲੀ ਵਾਸਤੇ ਸੱਚੇ ਪਾਤਸ਼ਾਹ ਰਸਤੇ ਵਿੱਚ ਆਦੀਆਂ ਵਿਆਧੀਆਂ ਤੋਂ ਬਚਾ ਕੇ ਰੱਖਣਾ ਮਹਾਰਾਜ ਸੱਚੇ ਪਾਤਸ਼ਾਹ। ਜੋ ਜੀ ਆਪ ਨੂੰ ਮਿਲੇ ਸੱਚੇ ਪਾਤਸ਼ਾਹ ਆਪ ਨੂੰ ਸਿਰ ਨਵਾ ਕੇ ਮਿਲੇ, ਜੋ ਜੀ ਆਪ ਦਾ ਰਾਵੇ ਮਨ ਮੰਗਿਆ ਮੁਰਾਦਾਂ ਪਾਵੇ। ਅੜੇ ਸੋ ਝੜੇ ਸ਼ਰਨ ਪਰੇ ਸੋ ਤਰਾਨਾ ਗੁਰੂ ਗੋਬਿੰਦ ਸਿੰਘ ਚੜ੍ਹਦੀ ਹੋਵੇ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।